ਜਿਹੜਾ ਬੰਦਾ ਇੱਥੋਂ ਜਿਤਾ ਕੇ ਲੈ ਕੇ ਜਾਂਦਾ ਨਾ, ਜੇ ਉਹਦੇ ਨਾਮ ਦੀ ਗੱਲ ਕਰੋ, ਟਰੈਕਟਰ ਵੀ ਜਿੱਤ ਜੇ, ਉਹਦੇ ਟਰੈਕਟਰ ਨੂੰ ਬਾਹਲੇ ਪੈਸੇ ਮੇਲੇ ਤੇ ਆਉਣ ਤੱਕ ਹੀ ਲੱਗ ਜਾਂਦੇ ਆ, ਤੇ ਜਿਹੜੇ ਹਾਰ ਜਾਂਦੇ ਆ ਪੈਸੇ ਉਹਨਾਂ ਦੇ ਵੀ ਉਨੇ ਹੀ ਲੱਗੇ ਹੋਏ ਹੁੰਦੇ ਆ। ਤਾਂ ਇੱਕ ਕਿਸਾਨ ਦੇ ਫਾਇਦੇ 'ਚ ਨਹੀਂ ਹੁੰਦਾ ਮੇਲਾ, ਕਿਸਾਨੀ ਦੇ ਫਾਇਦੇ 'ਚ ਹੁੰਦਾ ਮੇਲਾ।
ਉਹ ਦੇਖ।
ਨਵੇਂ ਮੁੰਡਿਆਂ ਨੂੰ ਲੱਗਦਾ ਵੀ ਯਾਰ ਆਪਾਂ ਵੀ ਪਸ਼ੂ ਸਾਂਭੀਏ, ਤੇ ਜਿਹੜੇ ਬੰਦੇ ਰਿੰਗ 'ਚੋਂ ਬਾਹਰ ਜਾਣਗੇ ਕਿ ਨਹੀਂ ਵੀ ਫਿਰ ਤੁਸੀਂ ਉਹਨੂੰ ਇੰਟਰਵਿਊ ਦੇਣ ਵੇਲੇ ਬੜਾ ਸਵਾਦ ਆਊਗਾ ਵੀ ਪਿਛਲੇ ਸਾਲ ਮੈਂ ਯਾਰ ਜਦੋਂ ਗਿਆ ਸੀ ਮੇਰਾ ਮਨ ਭਰਿਆ ਆਇਆ ਯਾਰ ਵੀ ਮੁੜਨਾ ਪਿਆ, ਤੇ ਅਗਲੀ ਵਾਰ ਨੂੰ ਬਈ ਆਹ ਫੁੱਲ ਫੜ ਕੇ ਲੈ ਕੇ ਚੱਲੇ। ਜਿਹੜੇ ਐਤਕੀ ਫੁੱਲ ਫੜ ਕੇ ਲੈ ਕੇ ਜਾਣਗੇ ਉਹ ਵੀ ਐਂ ਮੁੜੇ ਆ ਤੁਹਾਡੇ ਵਾਂਗੂ। ਜਿਹੜੇ ਬੰਦੇ ਮੁੜਨਗੇ ਉਹ ਯੁਰਤ ਲੈ ਕੇ ਜਾਇਓ, ਜਿਹੜੇ ਬੰਦੇ ਭਾਈ ਜਿੱਤਣ ਆਏ ਉਹਨਾਂ ਨੇ ਤਾਂ ਫੁੱਲ ਲੈ ਜਾਣਾ, ਠੀਕ ਹੈ ਨਾ? ਕੋਈ ਨਾ ਕੋਈ ਕੁਛ ਲੈ ਕੇ ਜਾਇਓ। ਮੇਰਾ ਮਸਲਾ ਕਹਿਣ ਦਾ ਭਾਵ ਇਹ ਵੀ ਟੁੱਟਿਆ ਦਿਲ ਲੈ ਕੇ ਘਰੇ ਨਾ ਜਾਇਓ, ਕੋਈ ਬੀ ਲੈ ਜਾਓ, ਕੋਈ ਝਾੜ ਲੈ ਜਾਓ।
ਹੂੰ, ਆਵਾਜ਼ ਆ ਰਹੀ ਹੈ ਲਾਈਵ? ਹਾਂ।
ਥੋੜੀ ਦੇਰ ਬਾਅਦ ਆ ਰਹੀ ਹੈ।
ਕੋਈ ਨਾ ਆ ਤਾਂ ਰਹੀ ਹੈ ਨਾ। ਦੇਖ ਕਦੇ ਇੱਕ ਵਾਰ ਕੋਈ ਵੀ ਆਵਾਜ਼ ਨਹੀਂ ਕਰ ਰਿਹਾ।
ਤੂੰ ਬੋਲ।
ਇਹ ਤਾਂ ਸਾਰੀ ਇਹਦਾ ਲੱਗ ਥੱਲੋਂ ਲੱਗ ਕੇ ਤਾਂ ਕਰਕੇ ਹੁਣ ਸਾਲ ਵਾਲੀ ਨੂੰ ਤਿੰਨ ਮਹੀਨੇ ਵਾਲੀ ਨੂੰ।
ਪਤਾ ਲੱਗ ਜੂਗਾ ਹਰੇਕ ਚੀਜ਼।